ਮੈਂ ਦੱਸਿਆ ਸੀ ਨੁਸਖਾ ਜੀਰਾ, ਅਜਵਾਇਨ ਤੇ ਸੌਂਫ, ਤੇ ਉਹਦੇ ਵਿੱਚ ਥੋੜੀ ਜਿਹੀ ਕਲੌਂਜੀ ਪਾਉਣ ਨੂੰ ਵੀ ਮੈਂ ਕਿਹਾ ਸੀਗਾ। ਤੁਸੀਂ ਸਮਝ ਸਕਦੇ ਹੋ ਕਿ ਬਹੁਤ ਲੋਕਾਂ ਨੇ ਉਹਨੂੰ ਕਰਿਆ, ਅਜਮਾਇਆ ਤੇ ਉਸ ਤੋਂ ਬਾਅਦ ਜਿਹੜਾ ਮੈਨੂੰ ਉਹਨਾਂ ਨੇ ਰਿਜ਼ਲਟ ਦੱਸਿਆ ਕਿ ਇਹ weight manage ਕਰਨ ਦੇ ਵਿੱਚ ਕੰਮ ਕਰ ਰਿਹਾ। ਦੂਜਾ ਸਭ ਤੋਂ ਵੱਡਾ ਇਹਦਾ ਵਧੀਆ ਜਿਹੜਾ ਕੰਮ ਚੱਲ ਰਿਹਾ, ਉਹ ਪੇਟ ਦੀ ਪਾਚਨ ਕਿਰਿਆ ਠੀਕ ਕਰ ਰਿਹਾ। ਕਈਆਂ ਨੂੰ ਤਾਂ ਦੱਸਣਾ ਵੀ ਨਹੀਂ ਆਉਂਦਾ, ਆ ਕੇ ਕਹਿਣਗੇ ਗੋਇਲ ਸਾਹਿਬ ਉਦਾਂ ਦਾ ਸਭ ਕੁਝ ਸੈੱਟ ਆ। ਉਹਦੇ 'ਚ ਅਸੀਂ ਬਣਾਇਆ। ਫਿਰ ਫਿਰ ਲੋਕਾਂ ਨੇ ਕੀ ਕੀਤਾ, ਬਹੁਤ ਲੋਕ ਬਣਾ ਲੈਂਦੇ ਨੇ, ਹੁਣ ਕਈਆਂ ਨੇ ਨਹੀਂ ਬਣਾਇਆ। ਹੁਣ ਯੰਗ ਬੱਚੇ ਨੇ ਜਿਹੜੇ ਪੀਜੀ 'ਚ ਰਹਿੰਦੇ ਆ, ਕੋਈ ਕਿਤੇ ਰਹਿੰਦਾ, ਉਹ ਕਹਿੰਦੇ ਜੀ ਅੰਕਲ ਜੀ ਅਸੀਂ ਕਿਵੇਂ ਬਣਾਈਏ? ਤਾਂ ਉਹਨਾਂ ਵਾਸਤੇ ਫਿਰ ਅਸੀਂ ਅਰਕ ਬਣਾਇਆ। ਮਜਬੂਰੀਆਂ ਹੁੰਦੀਆਂ ਨੇ ਕਈ ਵਾਰੀ, ਉਹ ਬੱਚਿਆਂ ਦੀਆਂ, ਲੋਕਾਂ ਦੀਆਂ ਔਰ ਕੁਝ ਸਾਡੀਆਂ ਵੀ। ਇਹ ਅਸੀਂ ਮਜਬੂਰੀ ਨੂੰ ਇਹ ਕਹਿ ਲਓ ਕਿ ਅਸੀਂ ਮਜਬੂਰੀ ਨੂੰ ਕਿਹਾ ਮਹਾਤਮਾ ਗਾਂਧੀ, ਮਜਬੂਰੀ ਦਾ ਨਾਂ ਆ ਵੀ ਹੁਣ ਨੋਟ ਤੇ ਛਪਿਆ ਹੋਇਆ, ਜੇਬ 'ਚ ਤਾਂ ਰੱਖਣਾ ਹੀ ਪਊ। ਤਾਂ ਇਸ ਕਰਕੇ ਅਸੀਂ ਕਿਹਾ ਕਿ ਮਜਬੂਰੀ ਹੈ, ਰੱਖ ਲਓ। ਤਾਂ ਕੀ ਹੋਇਆ, ਅਸੀਂ ਸਭ ਤੋਂ ਪਹਿਲਾਂ ਜੀਰੇ ਦਾ ਅਰਕ ਬਣਾਇਆ। ਹੁਣ ਇਹ ਜੀਰਾ, ਇਹਦਾ ਅਰਕ ਹੈ, ਇਹਦਾ ਅਰਕ ਕੱਢਿਆ ਜੀਰਾ। ਫਿਰ ਇਹਦੇ ਨਾਲ ਅਸੀਂ ਲਿਆ ਕਲੌਂਜੀ, ਕਲੌਂਜੀ ਦਾ ਅਸੀਂ ਲਿਆ ਆਇਲ, ਕਲੌਂਜੀ ਦਾ ਅਸੀਂ ਆਇਲ ਲਿਆ ਪ੍ਰੋਪਰ ਆਇਲ ਦੇ ਜਿਹੜੇ ਪੰਜ ਸੱਤ ਬੂੰਦਾਂ ਇਹ 'ਚ ਪੈਂਦੀਆਂ ਨੇ। ਇਹ ਇਹ ਹੋਇਆ ਜੀ ਜੀਰਾ, ਕਲੌਂਜੀ ਤੇ ਫਿਰ ਉਸ ਤੋਂ ਬਾਅਦ ਅਜਵਾਇਣ ਦਾ ਅਰਕ। ਧਿਆਨ ਨਾਲ ਦੇਖਿਓ, ਇਹ ਅਜਵਾਇਨ ਹੈ, ਅਜਵਾਇਣ ਦਾ ਅਰਕ ਬਣਾਇਆ ਇਹ। ਫਿਰ ਉਸ ਤੋਂ ਬਾਅਦ ਅਸੀਂ ਜਿਹੜਾ ਚੌਥਾ ਬਣਾਇਆ ਉਹ ਸੌਂਫ ਦਾ ਅਰਕ ਬਣਿਆ। ਹੁਣ ਇਹ ਇੱਕ ਇਦਾਂ ਦਾ ਨੁਸਖਾ ਬਣ ਗਿਆ ਜਿਹੜਾ ਤੁਹਾਡੇ ਲੀਵਰ ਨੂੰ ਫਲਸ਼ ਕਰ ਦਿੰਦਾ ਔਰ ਤੁਹਾਡੇ ਪੇਟ ਦੇ ਅੰਦਰ ਜਿਹੜੀ ਹਰ ਵਕਤ ਜਰਲਾਹਟ ਹੁੰਦੀ ਸੀ, acidity ਹੁੰਦੀ ਸੀ, ਜਲਿਆ ਰਹਿੰਦਾ ਸੀ ਅੰਦਰੋਂ, ਜਲਣ ਹੁੰਦੀ ਸੀ ਵੀ ਯਾਰ ਕੀ ਕਰੀਏ ਕੀ ਨਾ ਕਰੀਏ, ਮਾੜੀ ਮਾੜੀ ਗੱਲ ਤੇ ਕਈ ਤਾਂ ਬੰਦੇ ਰੋਟੀ ਖਾਂਦੇ ਹੀ ਡਰੀ ਜਾਂਦੇ ਸੀ ਵੀ ਜੇ ਰੋਟੀ ਖਾਧੀ ਯਾਰ ਪੇਟ ਮੱਚੂਗਾ ਮੇਰਾ। ਉਹ ਬੰਦੇ ਬਵਾਸੀਰ ਨਾਲ ਦੁਖੀ ਸੀਗੇ। ਉਹ ਬੰਦੇ ਜਿਨ੍ਹਾਂ ਲੋਕਾਂ ਨੂੰ ਅੱਖਾਂ ਦੇ ਵਿੱਚ, ਦਿਮਾਗ ਦੇ ਵਿੱਚ ਭਾਰੀਪਣ ਰਹਿੰਦਾ ਸੀ, ਹੈਵੀਪਣ ਰਹਿੰਦਾ ਸੀ, ਉਹ ਲੋਕ ਜਿਨ੍ਹਾਂ ਨੂੰ ਮਤਲਬ ਕਿ ਸਰਵਾਈਕਲ ਦਾ ਦਰਦ ਸੀ, ਰੀੜ੍ਹ ਦੀ ਹੱਡੀ 'ਚ ਦਰਦ ਸੀ, ਕੋਈ ਐਸੀ ਬਿਮਾਰੀ ਨਹੀਂ ਜਿਹਦੇ 'ਚ ਇਹਨੇ ਫਾਇਦਾ ਨਾ ਕੀਤਾ ਹੋਵੇ।
ਜੀਰਾ, ਅਜਵਾਇਨ, ਸੌਂਫ ਤੇ ਕਲੌਂਜੀ, ਇਹ ਸਾਰੀਆਂ ਚੀਜ਼ਾਂ ਮਿਲ ਕੇ ਸਿਹਤ ਦੇ ਲਈ ਬਹੁਤ ਹੀ ਜ਼ਿਆਦਾ ਲਾਭਦਾਇਕ ਬਣ ਜਾਂਦੀਆਂ ਨੇ। ਸਪੈਸ਼ਲੀ ਜਦੋਂ ਅਸੀਂ ਗੱਲ ਕਰੀਏ ਗਰਮੀਆਂ ਦੇ ਵਿੱਚ acidity ਦੀ ਪ੍ਰੋਬਲਮ ਬਹੁਤ ਜ਼ਿਆਦਾ ਹੋ ਜਾਂਦੀ ਹੈ, ਭੁੱਖ ਨਹੀਂ ਲੱਗਦੀ ਤੇ ਨਾਲ ਦੇ ਨਾਲ ਜੋ ਹੈ ਸਾਡੇ ਡਾਈਜੈਸ਼ਨ ਨੂੰ ਲੈ ਕੇ ਢੇਰ ਸਾਰੀ ਪ੍ਰੋਬਲਮ ਜੋ ਹੈ ਫੇਸ ਕਰਨੀਆਂ ਪੈਂਦੀਆਂ ਨੇ। ਤੇ ਕਿਵੇਂ ਇਹ ਸਾਰੀਆਂ ਚੀਜ਼ਾਂ ਇਕੱਠੀਆਂ ਹੋ ਕੇ ਸਾਡੀ ਬਾਡੀ ਨੂੰ ਬਹੁਤ ਚੰਗੇ ਗੁਣ ਦਿੰਦੀਆਂ ਨੇ, ਬਹੁਤ ਸਾਰੀ ਹੈਲਥ ਇਸ਼ੂਜ਼ ਤੋਂ ਸਾਨੂੰ ਛੁਟਕਾਰਾ ਦਿੰਦੀਆਂ ਨੇ, ਇਸੇ ਦੇ ਉੱਪਰ ਗੱਲ ਕਰਾਂਗੇ। ਸੋ ਇਸ ਉੱਪਰ ਡਿਟੇਲ ਵਿੱਚ ਤੁਹਾਨੂੰ ਪੂਰੀ ਜਾਣਕਾਰੀ ਦੇਣਗੇ ਵੈਦਵਾਨ ਆਯੁਰਵੈਦ ਦੇ ਐਮਡੀ ਮਿਸਟਰ Subhash Goyal ਜੀ, ਜੋ ਕਿ ਪਹਿਲਾਂ ਵੀ ਇਸ ਨੁਸਖੇ ਬਾਰੇ ਢੇਰ ਸਾਰੀ ਜਾਣਕਾਰੀ ਦੇ ਚੁੱਕੇ ਨੇ, ਪਰ ਉਸ ਤੋਂ ਬਾਅਦ ਵੀ ਕਈ ਤਰ੍ਹਾਂ ਦੇ ਸਵਾਲ ਜੋ ਹੈ ਸਾਡੇ ਤੱਕ ਪਹੁੰਚਦੇ ਹੀ ਰਹਿੰਦੇ ਨੇ ਤੇ ਉਸੇ ਨੂੰ ਲੈ ਕੇ ਉਹਨਾਂ ਨੇ ਇੱਕ ਬਹੁਤ ਵਧੀਆ ਫਾਰਮੂਲਾ ਤਿਆਰ ਕੀਤਾ ਹੈ। ਕੀ ਹੈ ਫਾਰਮੂਲਾ, ਕਿਵੇਂ ਉਸ ਨੂੰ ਅਸੀਂ ਜੋ ਹੈ ਯੂਜ਼ ਕਰ ਸਕਦੇ ਹਾਂ ਤੇ ਕਿਵੇਂ ਇਸ ਦੇ ਢੇਰ ਸਾਰੇ ਫਾਇਦੇ ਲੈ ਸਕਦੇ ਹਾਂ, ਇਸੇ ਦੇ ਉੱਪਰ ਗੱਲ ਕਰਾਂਗੇ। ਪੂਰੀ ਜਾਣਕਾਰੀ ਆਪਾਂ Subhash Goyal ਜੀ ਤੋਂ ਹੀ ਲੈਣੇ ਹਾਂ। ਸ਼ੁਰੂ ਕਰਦੇ ਹਾਂ ਅੱਜ ਦੀ ਇਹ ਖਾਸ ਵੀਡੀਓ।
ਸਤਿ ਸ੍ਰੀ ਅਕਾਲ ਜੀ। ਹੋਰ ਜੀ ਪਿਆਰਿਓ, ਮੇਰੇ ਭੈਣੋ ਤੇ ਭਰਾਵੋ, ਸਾਰੇ ਠੀਕ?
ਬਾਬਾ ਮਿਹਰ ਕਰੇ ਸਾਰੇ ਤੰਦਰੁਸਤ ਰਹਿਣ, ਮੇਰਾ ਪੰਜਾਬ ਹੱਸਦਾ ਰਹੇ, ਗਾਉਂਦਾ ਰਹੇ, ਖੇਡਦਾ ਰਹੇ ਔਰ ਮੇਰਾ ਹਰ ਪੰਜਾਬੀ ਮੁਸਕਰਾਉਂਦਾ ਰਹੇ, ਹਰ ਮੇਰੀ ਪੰਜਾਬਣ ਭੈਣ ਗਾਉਂਦੀ ਵਜਾਉਂਦੀ ਆਪਣੇ ਘਰ ਦੇ ਕੰਮ ਕਰਦੀ ਰਹੇ। ਮਜ਼ਾ ਆ ਜਾਂਦਾ ਜਦੋਂ ਖੁਸ਼ ਹੋ ਕੇ ਕਹਿੰਦੇ ਆ ਵੀ ਗੋਇਲ ਸਾਹਿਬ ਬਾਬੇ ਦੀ ਫੁੱਲ ਕਿਰਪਾ ਹੈ, ਚੜ੍ਹਦੀ ਕਲਾ ਹੈ, ਬਸ ਉਹੀ ਤੁਹਾਨੂੰ ਮਿਲਣ ਆਏ ਸੀ, ਪਰ ਥੋੜ੍ਹਾ ਜਿਹਾ ਡਿਸਕਸ ਕਰਨਾ ਤੁਹਾਡੇ ਲਈ ਵੀ ਘਰ 'ਚ ਰਸੋਈ 'ਚ ਕੀ ਬਣਾਈਏ, ਕੀ ਕਰੀਏ, ਪਰ ਥੋੜ੍ਹੀ ਜਿਹੀ ਸੈਟਿੰਗ ਕਰਨੀ ਹੈ ਤਾਂ ਬੜਾ ਆਨੰਦ ਆਉਂਦਾ ਕਿ ਅੱਜ ਕੋਈ ਐਂ ਮੇਰੀ ਸਲਾਹ ਲੈਂਦਾ ਆ ਕੇ, ਜਿਵੇਂ ਆਪਾਂ ਘਰ 'ਚ ਕੋਈ ਬੜੇ ਬਜ਼ੁਰਗ ਨਾਲ ਗੱਲ ਕਰਦੇ ਹਾਂ, ਜਦ ਕਿ ਮੈਂ ਤੁਹਾਡਾ ਆਪਣਾ ਭਰਾ, ਤੁਹਾਡਾ ਆਪਣਾ Subhash Goyal, ਜਿਵੇਂ ਮਰਜ਼ੀ ਸਮਝ ਲਓ। ਪਰ ਅੱਜ ਜਿਹੜੀ ਇੱਕ ਗੱਲ ਮੈਂ ਕਰਨ ਜਾ ਰਿਹਾ ਉਹ ਬਹੁਤ ਜ਼ਰੂਰੀ ਗੱਲ ਹੈ, ਕਿਉਂਕਿ ਮੈਂ ਦੱਸਿਆ ਸੀ ਨੁਸਖਾ ਜੀਰਾ, ਅਜਵਾਇਨ ਤੇ ਸੌਂਫ, ਤੇ ਉਹਦੇ ਵਿੱਚ ਥੋੜ੍ਹੀ ਜਿਹੀ ਕਲੌਂਜੀ ਪਾਉਣ ਨੂੰ ਵੀ ਮੈਂ ਕਿਹਾ ਸੀਗਾ। ਤੁਸੀਂ ਸਮਝ ਸਕਦੇ ਹੋ ਕਿ ਬਹੁਤ ਲੋਕਾਂ ਨੇ ਉਹਨੂੰ ਕਰਿਆ, ਅਜਮਾਇਆ ਤੇ ਉਸ ਤੋਂ ਬਾਅਦ ਜਿਹੜਾ ਮੈਨੂੰ ਉਹਨਾਂ ਨੇ ਰਿਜ਼ਲਟ ਦੱਸਿਆ ਕਿ ਇਹ weight manage ਕਰਨ ਦੇ ਵਿੱਚ ਕੰਮ ਕਰ ਰਿਹਾ। ਦੂਜਾ ਸਭ ਤੋਂ ਵੱਡਾ ਇਹਦਾ ਵਧੀਆ ਜਿਹੜਾ ਕੰਮ ਚੱਲ ਰਿਹਾ, ਉਹ ਪੇਟ ਦੀ ਪਾਚਨ ਕਿਰਿਆ ਠੀਕ ਕਰ ਰਿਹਾ। ਕਈਆਂ ਨੂੰ ਤਾਂ ਦੱਸਣਾ ਵੀ ਨਹੀਂ ਆਉਂਦਾ, ਆ ਕੇ ਕਹਿਣਗੇ ਗੋਇਲ ਸਾਹਿਬ ਉੱਦਾਂ ਦਾ ਸਭ ਕੁਝ ਸੈੱਟ ਆ। ਮੈਂ ਕਿਹਾ ਯਾਰ ਐਂ ਤਾਂ ਦੱਸ ਦੋ ਕੀ ਸੈੱਟ ਆ, ਬਸ ਜਮਾਂ ਸੈੱਟ ਆ ਜੀ, ਅਸੀਂ ਉਹ ਬਣਾ ਲਿਆ। ਮੈਂ ਕਿਹਾ ਕਮਾਲ ਹੋ ਗਈ। ਇਹ ਇੱਕ ਆਨੰਦ ਹੁੰਦਾ। ਇਹ ਮਤਲਬ ਉਹਨਾਂ ਨੂੰ ਇਹ ਲੱਗਦਾ ਨਹੀਂ ਹੁੰਦਾ ਅਸੀਂ ਕਿੱਥੇ ਬੈਠੇ, ਉਹਨਾਂ ਨੂੰ ਇਹ ਲੱਗਦਾ Subhash Goyal ਸਾਡੇ ਘਰੇ ਬੈਠਾ, ਅਸੀਂ ਘਰ ਬੈਠੇ ਹਾਂ। ਔਰ ਮੈਂ ਮੈਂ ਵੀ ਉਹਨਾਂ ਨੂੰ ਇਹੀ ਫੀਲ ਕਰਾਉਂਦਾ, ਕਿਉਂਕਿ ਕਲੀਨਿਕ ਦੇ ਵਿੱਚ ਬਾਰਾਂ ਘੰਟੇ ਕੰਮ ਹੁੰਦਾ ਜੀ, ਸੋਲਾਂ ਘੰਟੇ ਵੀ ਕੰਮ ਹੁੰਦਾ ਕਦੇ ਕਦੇ, ਔਰ ਹਰ ਵਕਤ ਕਲੀਨਿਕ ਦੇ ਵਿੱਚ ਦਾਲ, ਰੋਟੀ, ਸਬਜ਼ੀ, green coffee, green tea, black coffee, black tea, normal ਚਾਹ, ਨਾਰਮਲ ਕਾਫੀ, ਹਰ ਚੀਜ਼ ਦਾ ਇੰਤਜ਼ਾਮ ਹੈ, ਕਿਉਂਕਿ ਮੇਰੇ ਕੋਲੇ ਹਰ ਤਰ੍ਹਾਂ ਦੇ ਲੋਕ ਆਉਂਦੇ ਆ। ਇੰਡੀਅਨ ਵੀ ਆਉਂਦੇ ਆ, ਇੰਡੀਆ ਤੋਂ ਬਾਹਰ ਗਏ ਹੋਏ ਇੰਡੀਅਨ ਵੀ ਆਉਂਦੇ ਆ, ਪੰਜਾਬੀ ਵੀ ਆਉਂਦੇ ਆ, ਹਿੰਦੀ ਵੀ ਆਉਂਦੇ ਆ, ਦਿੱਲੀ ਤੋਂ ਵੀ ਆਉਂਦੇ ਆ, ਮਹਾਰਾਸ਼ਟਰ ਤੋਂ ਵੀ ਆਉਂਦੇ ਆ, ਹਰ ਜਗ੍ਹਾ ਤੋਂ ਲੋਕ ਆਉਂਦੇ ਆ। ਤਾਂ ਉਹਨਾਂ ਲੋਕਾਂ ਦੇ ਟੇਸਟ ਦਾ, ਇੱਥੋਂ ਤੱਕ ਕਿ ਅਸੀਂ ਇਡਲੀ ਡੋਸੇ ਵੀ ਰੱਖੇ ਨਾਲ ਉਹਨਾਂ ਨੂੰ, ਵੀ ਜਿਹੜਾ ਕੁਛ ਉਹ ਕਹਿੰਦੇ ਆ ਉਹ ਮੰਗਾ ਦਈਦਾ। ਮਤਲਬ ਇਨਸਾਨ ਸਾਡੇ ਕੋਲੇ ਦੋ ਘੰਟੇ ਰਹਿੰਦਾ ਜਿਹੜਾ ਆਉਂਦਾ, ਲੱਗਦੇ ਆ ਦੋ ਘੰਟੇ, ਕਿਉਂਕਿ ਪੰਦਰਾਂ ਵੀਹ ਮਿੰਟ ਤਾਂ ਉਹਦੇ ਨਾਲ ਮੇਰੀ ਮੀਟਿੰਗ ਹੀ ਹੁੰਦੀ ਆ, ਡਾਕਟਰਾਂ ਵੈਦਾਂ ਦੀ ਮੀਟਿੰਗ ਹੁੰਦੀ ਆ, ਫਿਰ ਕਿਤੇ ਜਾ ਕੇ ਅਸੀਂ ਉਹਨਾਂ ਨਾਲ ਉਹ ਤੋਂ ਬਾਅਦ ਫਿਰ ਦਵਾਈਆਂ ਬਣਨੀਆਂ ਨੇ। ਕੋਈ ਐਂ ਤਾਂ ਹੈ ਨਹੀਂ ਵੀ ਦਵਾਈ ਪਈ ਆ ਚੱਕੀ ਸਾਰਿਆਂ ਨੂੰ ਇੱਕੋ ਦੇ ਦਿੱਤੀ, ਪਰ ਉਹ ਦਵਾਈ ਅਸੀਂ ਕਈ ਵਾਰੀ ਤਿਆਰ ਕਰਨੀ ਹੁੰਦੀ ਆ, ਟਾਈਮ ਲੱਗਦਾ, ਤੇ ਉਹਦੇ ਦੌਰਾਨ ਅਸੀਂ ਜਦੋਂ ਉਹਨਾਂ ਨੂੰ ਖਿਲਾਈਦਾ ਪਿਲਾਈਦਾ ਤਾਂ ਆਨੰਦ ਹੋ ਕੇ ਜਾਂਦੇ ਆ ਸਾਰੇ। ਤਾਂ ਇਹ ਇੱਕ ਆਪਦਾਪਣ ਹੁੰਦਾ, ਆਪਣਾ ਘਰ ਹੁੰਦਾ। ਤਾਂ ਇਹੋ ਜਿਹੇ ਡਾਕਟਰ vaid ਮੈਂ ਤਾਂ ਕਹਿੰਦਾ ਜਗ੍ਹਾ ਜਗ੍ਹਾ ਹਰ ਸ਼ਹਿਰ 'ਚ ਹੋਣੇ ਚਾਹੀਦੇ ਆ, ਜਿਹੋ ਜਿਹੇ ਸਾਡੇ ਡਾਕਟਰ vaid ਆ। ਉਹਨਾਂ ਨੇ ਮੈਨੂੰ ਮੱਤ ਦਿੱਤੀ, ਕਹਿੰਦੇ ਗੋਇਲ ਸਾਹਿਬ ਤੁਸੀਂ ਫੀਸ ਲੈ ਲੈਂਦੇ ਹੋ ਲੋਕਾਂ ਤੋਂ, ਜਿੰਨੀ ਕੁ ਫੀਸ ਲੈਂਦੇ ਹੋ ਉਨਾ ਕੁ ਤਾਂ ਖਵਾਈ ਦਿਓ। ਮੈਂ ਕਿਹਾ ਬਿਲਕੁਲ ਤੁਹਾਡੀ ਗੱਲ ਦਰੁਸਤ ਹੈ, ਔਰ ਓਨਾ ਕੁ ਅਸੀਂ ਬਿਲਕੁਲ ਦਿੰਦੇ ਹਾਂ ਜੀ, ਮੋੜਨ ਦੀ ਕੋਸ਼ਿਸ਼ ਕਰਦੇ ਹਾਂ। ਤਾਂ ਉਹ ਉਹ ਬਾਬਾ ਜੀ ਦੇ ਘਰੇ ਸਾਡਾ ਲੰਗਰ ਲੱਗਿਆ ਹੋਇਆ, ਲਿਖਿਆ ਜਾਂਦਾ ਵੀ ਗੋਇਲ ਵਾਕਈ ਲੰਗਰ ਲਾ ਕੇ ਬੈਠਾ ਤਾਂ ਦਿਲੋਂ ਲਾ ਕੇ ਬੈਠਾ। ਔਰ ਇਸ ਕਰਕੇ ਮੈਂ ਜਦੋਂ ਤੁਹਾਨੂੰ ਦੱਸਿਆ ਸੀ ਜੀਰਾ, ਅਜਵਾਇਨ, ਸੌਂਫ ਤੇ ਕਲੌਂਜੀ ਦਾ ਮਿਸ਼ਰਣ, ਉਹਦੇ 'ਚ ਅਸੀਂ ਬਣਾਇਆ। ਫਿਰ ਫਿਰ ਲੋਕਾਂ ਨੇ ਕੀ ਕੀਤਾ, ਬਹੁਤ ਲੋਕ ਬਣਾ ਲੈਂਦੇ ਨੇ, ਹੁਣ ਕਈਆਂ ਨੇ ਨਹੀਂ ਬਣਾਇਆ। ਹੁਣ ਯੰਗ ਬੱਚੇ ਨੇ ਜਿਹੜੇ ਪੀਜੀ 'ਚ ਰਹਿੰਦੇ ਆ, ਕੋਈ ਕਿਤੇ ਰਹਿੰਦਾ, ਉਹ ਕਹਿੰਦੇ ਜੀ ਅੰਕਲ ਜੀ ਅਸੀਂ ਕਿਵੇਂ ਬਣਾਈਏ? ਤਾਂ ਉਹਨਾਂ ਵਾਸਤੇ ਫਿਰ ਅਸੀਂ ਅਰਕ ਬਣਾਇਆ। ਮਜਬੂਰੀਆਂ ਹੁੰਦੀਆਂ ਨੇ ਕਈ ਵਾਰੀ, ਉਹ ਬੱਚਿਆਂ ਦੀਆਂ, ਲੋਕਾਂ ਦੀਆਂ ਔਰ ਕੁਝ ਸਾਡੀਆਂ ਵੀ। ਇਹ ਅਸੀਂ ਮਜਬੂਰੀ ਨੂੰ ਇਹ ਕਹਿ ਲਓ ਕਿ ਅਸੀਂ ਮਜਬੂਰੀ ਨੂੰ ਕਿਹਾ ਮਹਾਤਮਾ ਗਾਂਧੀ, ਮਜਬੂਰੀ ਦਾ ਨਾਂ ਆ ਵੀ ਹੁਣ ਨੋਟ ਤੇ ਛਪਿਆ ਜੇਬ 'ਚ ਤਾਂ ਰੱਖਣਾ ਹੀ ਪਊ। ਤਾਂ ਇਸ ਕਰਕੇ ਅਸੀਂ ਕਿਹਾ ਕਿ ਮਜਬੂਰੀ ਹੈ, ਰੱਖ ਲਓ। ਤਾਂ ਕੀ ਹੋਇਆ, ਅਸੀਂ ਸਭ ਤੋਂ ਪਹਿਲਾਂ ਜੀਰੇ ਦਾ ਅਰਕ ਬਣਾਇਆ। ਹੁਣ ਇਹ ਜੀਰਾ, ਇਹਦਾ ਅਰਕ ਹੈ, ਇਹਦਾ ਅਰਕ ਕੱਢਿਆ ਜੀਰਾ। ਫਿਰ ਇਹਦੇ ਨਾਲ ਅਸੀਂ ਲਿਆ ਕਲੌਂਜੀ, ਕਲੌਂਜੀ ਦਾ ਅਸੀਂ ਲਿਆ ਆਇਲ, ਕਲੌਂਜੀ ਦਾ ਅਸੀਂ ਆਇਲ ਲਿਆ ਪ੍ਰੋਪਰ ਆਇਲ ਦੇ ਜਿਹੜੇ ਪੰਜ ਸੱਤ ਬੂੰਦਾਂ ਇਹ 'ਚ ਪੈਂਦੀਆਂ ਨੇ। ਇਹ ਇਹ ਹੋਇਆ ਜੀ ਜੀਰਾ, ਕਲੌਂਜੀ ਤੇ ਫਿਰ ਉਸ ਤੋਂ ਬਾਅਦ ਅਜਵਾਇਨ ਦਾ ਅਰਕ। ਧਿਆਨ ਨਾਲ ਦੇਖਿਓ, ਇਹ ਅਜਵਾਇਨ ਹੈ, ਅਜਵਾਇਨ ਦਾ ਅਰਕ ਬਣਾਇਆ ਇਹ। ਫਿਰ ਉਸ ਤੋਂ ਬਾਅਦ ਅਸੀਂ ਜਿਹੜਾ ਚੌਥਾ ਬਣਾਇਆ ਉਹ ਸੌਂਫ ਦਾ ਅਰਕ ਬਣਿਆ। ਹੁਣ ਇਹ ਇੱਕ ਇਦਾਂ ਦਾ ਨੁਸਖਾ ਬਣ ਗਿਆ ਜਿਹੜਾ ਤੁਹਾਡੇ ਲੀਵਰ ਨੂੰ ਫਲਸ਼ ਕਰ ਦਿੰਦਾ, ਲੀਵਰ ਨੂੰ ਸਾਫ਼ ਕਰ ਦਿੰਦਾ, ਤੁਹਾਡੀ ਭੁੱਖ ਨੂੰ ਵਧਾ ਦਿੰਦਾ ਔਰ ਤੁਹਾਡੇ ਪੇਟ ਦੇ ਅੰਦਰ ਜਿਹੜੀ ਹਰ ਵਕਤ ਜਰਲਾਹਟ ਹੁੰਦੀ ਸੀ, acidity ਹੁੰਦੀ ਸੀ, ਜਲਿਆ ਰਹਿੰਦਾ ਸੀ ਅੰਦਰੋਂ, ਜਲਣ ਹੁੰਦੀ ਸੀ ਵੀ ਯਾਰ ਕੀ ਕਰੀਏ ਕੀ ਨਾ ਕਰੀਏ, ਮਾੜੀ ਮਾੜੀ ਗੱਲ ਤੇ ਕਈ ਤਾਂ ਬੰਦੇ ਰੋਟੀ ਖਾਂਦੇ ਹੀ ਡਰੀ ਜਾਂਦੇ ਸੀ ਵੀ ਜੇ ਰੋਟੀ ਖਾਧੀ ਯਾਰ ਪੇਟ ਮੱਚੂਗਾ ਮੇਰਾ। ਉਹ ਬੰਦੇ ਬਵਾਸੀਰ ਨਾਲ ਦੁਖੀ ਸੀਗੇ, ਉਹ ਬੰਦੇ ਜਿਨ੍ਹਾਂ ਲੋਕਾਂ ਨੂੰ ਅੱਖਾਂ ਦੇ ਵਿੱਚ, ਦਿਮਾਗ ਦੇ ਵਿੱਚ ਭਾਰੀਪਣ ਰਹਿੰਦਾ ਸੀ, ਹੈਵੀਪਣ ਰਹਿੰਦਾ ਸੀ, ਉਹ ਲੋਕ ਜਿਨ੍ਹਾਂ ਨੂੰ ਮਤਲਬ ਕਿ ਸਰਵਾਈਕਲ ਦਾ ਦਰਦ ਸੀ, ਰੀੜ੍ਹ ਦੀ ਹੱਡੀ 'ਚ ਦਰਦ ਸੀ, ਕੋਈ ਐਸੀ ਬਿਮਾਰੀ ਨਹੀਂ ਜਿਹਦੇ 'ਚ ਇਹਨੇ ਫਾਇਦਾ ਨਾ ਕੀਤਾ ਹੋਵੇ। ਔਰ ਇੱਕ ਤਾਂ ਐਸਾ ਪੇਸ਼ੈਂਟ ਆਇਆ, ਕਹਿੰਦਾ ਜੀ ਮੇਰਾ ਤਾਂ ਵੀਹ ਸਾਲ ਹੋ ਗਏ ਸੀ ਘੱਟੋ ਘੱਟ ਵੀ ਮਤਲਬ ਮੇਰਾ ਜੀਅ ਨਹੀਂ ਕਰਦਾ ਸੀ ਜ਼ਿੰਦਗੀ ਨੂੰ ਜਿਉਣ ਨੂੰ। ਕਹਿੰਦਾ ਮੈਂ ਤੁਹਾਡਾ ਸੁਣ ਕੇ ਜੀਰਾ ਅਜਵਾਇਣ ਸੌਂਫ ਜਿਹਾ ਬਣਾ ਵੀ ਨਹੀਂ ਪਾਇਆ ਚੱਜ ਨਾਲ, ਕਹਿੰਦਾ ਮੈਂ ਉਹੀ ਲਿਆ ਕੇ ਇਕੱਠਾ ਕਰ ਲਿਆ, ਐਂ ਫੱਕੀ ਮਾਰ ਕੇ ਖਾਣ ਲੱਗ ਗਿਆ ਮੈਂ ਤਾਂ। ਮਤਲਬ ਇਹ ਕੋਈ ਪਤਾ ਨਹੀਂ ਹੁੰਦਾ ਧੰਨੇ ਭਗਤ ਵਾਂਗੂ ਕਿਤੇ ਬਾਬਾ ਦਿਆਲ ਹੋ ਜੇ। ਤਾਂ ਇਸ ਕਰਕੇ ਜਿਹੜੇ ਕੰਮ ਕਰਨੇ ਨੇ ਕਰੀ ਜਾਓ, ਪਰ ਕਰੋ ਧਿਆਨ ਨਾਲ ਕਰੋ, ਹਰੇਕ vaid ਦੀ ਸੁਣੋ, ਪਰ ਲੇਕਿਨ ਕਰੋ vaid ਦੀ ਮਰਜ਼ੀ ਨਾਲ ਕਰੋ, ਸੁਣੋ ਸਭ ਦੀ, ਕਰੋ ਮਰਜ਼ੀ। ਔਰ ਇਹਦਾ ਫਿਰ ਅਸੀਂ ਨਾਮ ਵੀ ਦਿੱਤਾ ਜੀਰਾ ਜੇ, ਕਲੌਂਜੀ ਕੇ, ਅਜਵਾਇਨ ਏ, ਸੌਂਫ ਦਾ ਐਸ ਲਿਆ, ਇਹ ਬਣਿਆ ਜਕਾਸ। ਦੇਖੋ ਨਾਂ ਆਪਣੇ ਆਪ ਬਣ ਗਿਆ ਜਕਾਸ, ਮਤਲਬ acidity ਖਲਾਸ। ਮਤਲਬ ਇਹ ਚੀਜ਼ ਐਸੀ ਹੈ, ਕੁਦਰਤੀ ਚੀਜ਼ ਹੈ, ਤੁਹਾਡੇ ਘਰ ਵੀ ਪਈ ਹੈ, ਨਹੀਂ ਪਈ ਤਾਂ ਤੁਸੀਂ ਲਿਆ ਵੀ ਸਕਦੇ ਹੋ, ਬਣਾ ਵੀ ਸਕਦੇ ਹੋ। ਇਹ ਉਹਨਾਂ ਲੋਕਾਂ ਵਾਸਤੇ ਅਸੀਂ ਬਣਾ ਦਿੱਤੀ ਆ ਜਿਹੜੇ ਬਾਹਰ ਅੰਦਰ ਟੂਰਾਂ ਤੇ ਰਹਿੰਦੇ ਆ, ਬੱਚੇ ਆਪਣੇ ਪੀਜੀ 'ਚ ਰਹਿੰਦੇ ਆ ਜਾਂ ਕੋਈ ਆਪਣੇ ਘਰ ਤੋਂ ਦੂਰ ਰਹਿੰਦੇ ਆ, ਉਹ ਲੋਕ ਨਹੀਂ ਬਣਾ ਪਾਉਂਦੇ, ਉਹਨਾਂ ਨੂੰ ਹੋਰ ਬੜੇ ਝਮੇਲੇ ਆ। ਜਿਵੇਂ ਹੁਣ ਮੈਂ ਬੈਠਾ ਇੱਥੇ ਰਾਤ ਨੂੰ ਗਿਆਰਾਂ ਵਜੇ ਤੱਕ, ਤਾਂ ਇਹੋ ਜਿਹੀਆਂ ਚੀਜ਼ਾਂ ਘਰੇ ਜਾ ਕੇ ਆਪ ਬਣਾਉਣੀਆਂ, ਆਪ ਕਰਨੀਆਂ। ਤਾਂ ਇਸ ਕਰਕੇ ਇਹ ਜਿਹੜੀ ਚੀਜ਼ ਬਣਾਈ ਆ, ਇਹ ਜੀਰਾ, ਕਲੌਂਜੀ, ਅਜਵਾਇਨ ਤੇ ਸੌਂਫ, ਇਹ ਚਾਰ ਚੀਜ਼ਾਂ ਦਾ ਮਿਲਾ ਕੇ ਬਣਿਆ ਜਕਾਸ। ਇਹਨੂੰ ਜੇ ਤੁਸੀਂ ਇਸਤੇਮਾਲ ਕਰੋਗੇ, ਬਾਬੇ ਦੀ ਫੁੱਲ ਕਿਰਪਾ ਬਰਸਣ ਵਾਲੀ ਹੈ। ਔਰ ਫਿਰ ਮੈਂ ਇੱਕ ਵਾਰੀ ਤੁਹਾਡੀ ਗਲਤੀ ਥੋੜ੍ਹੀ ਜਿਹੀ ਸੁਧਾਰ ਦੇਵਾਂ ਕਿ ਜਿਹੜੇ ਲੋਕ ਜੀਰਾ, ਅਜਵਾਇਨ ਤੇ ਸੌਂਫ ਤਿੰਨ ਚੀਜ਼ਾਂ ਲੈਣੀਆਂ ਬਰਾਬਰ ਮਾਤਰਾ 'ਚ, ਇਹਦਾ ਸੌ ਗ੍ਰਾਮ ਪਾਊਡਰ ਬਣਾ ਲਓ। ਸੌ ਗ੍ਰਾਮ ਪਾਊਡਰ ਦੇ ਵਿੱਚ ਮੁਸ਼ਕਲ ਨਾਲ ਚਾਰ ਪੰਜ ਗ੍ਰਾਮ ਜਿਹੜੀ ਆ ਅੱਧਾ ਕੁ ਚਮਚਾ ਕਲੌਂਜੀ ਤਵੇ ਤੇ ਭੁੰਨ ਕੇ ਉਹ ਵੀ ਪੀਸ ਲਓ। ਇਹਨੂੰ ਫਿਰ ਪਾਊਡਰ ਬਣਾਓ, ਫਿਰ ਦੇਖਿਓ ਮਜ਼ਾ। ਜਿਵੇਂ ਹੁਣ ਐਡੀਆਂ ਐਡੀਆਂ ਬੋਤਲਾਂ ਨੇ, ਇਹਨਾਂ ਦੇ ਵਿੱਚ ਇਹ ਇਹ ਤਿੰਨ ਬੋਤਲਾਂ ਨੇ, ਇੱਕ ਬੋਤਲ ਦੇ ਵਿੱਚ ਨਾ ਜੀ ਦੋ ਸੌ ਐਮ ਐਲ ਆ, ਹਾਂ ਦੋ ਸੌ ਐਮ ਐਲ ਦੀ ਬੋਤਲ ਆ, ਔਰ ਇਹ ਤਿੰਨ ਬੋਤਲਾਂ ਦਾ ਛੇ ਸੌ ਐਮ ਐਲ ਬਣ ਜਾਂਦਾ, ਜਿਹਦੇ ਵਿੱਚ ਅਸੀਂ ਮੁਸ਼ਕਲ ਨਾਲ ਇਹ ਛੇ ਸੱਤ ਬੂੰਦਾਂ ਹੀ ਪਾਉਂਦੇ ਆ, ਕਿਉਂਕਿ ਕਲੌਂਜੀ ਦਾ ਜਿਹੜਾ ਤੇਲ ਹੈ ਇਹ ਉਹਦਾ ਅਰਕ ਹੀ ਆ ਇੱਕ ਤਰ੍ਹਾਂ ਦਾ। ਇਹ ਫਿਰ ਇਹਦਾ ਅਰਕ ਜਿਹੜਾ ਇਸ ਤਰ੍ਹਾਂ ਦਾ, ਇਹਦੀਆਂ ਛੇ ਸੱਤ ਬੂੰਦਾਂ ਹੀ ਪਾਉਂਦੇ ਆ। ਤਾਂ ਇਹਨੂੰ ਤੁਸੀਂ ਲਿਜਾ ਸਕਦੇ ਹੋ, ਘਰੇ ਬਣਾ ਸਕਦੇ ਹੋ, ਜਿਵੇਂ ਮਰਜ਼ੀ ਕਰ ਲਓ, ਪਰ ਮੇਰੀ ਇੱਕ ਸਲਾਹ ਮੰਨ ਲਿਓ ਕਿ ਇਹਨੂੰ ਕਰ ਲਿਓ। ਕੋਈ ਵੀ ਬਿਮਾਰੀ ਹੈ ਉਹਦਾ ਇਲਾਜ ਹੈ ਇਹ। ਇਹਨੂੰ ਕਹਿੰਦੇ ਨੇ ਜਕਾਸ acidity ਖਲਾਸ। ਔਰ ਇਹ ਸੱਚਮੁੱਚ ਮੈਂ ਤੁਹਾਨੂੰ ਦੱਸਦਾ, ਇਹ ਮੇਰੀ ਗੱਲ ਨਹੀਂ, ਇਹ ਹੋਊਗੀ ਜਾਂ ਤੁਸੀਂ ਯੂਜ਼ ਕਰੋਗੇ। ਅੱਜ ਦੇ ਲਈ ਇੰਨਾ ਹੀ। ਤੁਸੀਂ ਘਰੇ ਬਣਾਓ ਜੀਰਾ, ਅਜਵਾਇਨ ਤੇ ਸੌਂਫ ਤੇ ਇਹਦਾ ਲਓ ਆਨੰਦ, ਵਿੱਚ ਥੋੜ੍ਹੀ ਜਿਹੀ ਕਲੌਂਜੀ ਪਾ ਲਿਓ ਤੇ ਗਰਮੀਆਂ ਦੇ ਵਿੱਚ ਜਿਹੜਾ ਇਹਦਾ ਆਨੰਦ ਆਉਣ ਵਾਲਾ, ਤੁਸੀਂ ਕਹੋਗੇ ਵੀ ਅੱਜ ਗੋਇਲ ਸਾਹਿਬ ਗਰਮੀ ਦੇ ਮਗਰ ਪਏ ਹੋਏ ਨੇ, ਗਰਮੀ ਕੱਢ ਕੇ ਹਟਣਗੇ। ਔਰ ਮੈਂ ਨਹੀਂ ਕੱਢਣੀ ਗਰਮੀ, ਗਰਮੀ ਬਾਬਾ ਜੀ ਨੇ ਕੱਢਣੀ ਹੈ। ਬਾਬਾ ਜੀ ਦੀਆਂ ਦਿੱਤੀਆਂ ਰਹਿਮਤਾਂ ਨੇ ਇਹ, ਜਿਹੜੀਆਂ ਮੈਂ ਇਕੱਠੀਆਂ ਕਰ ਕਰਕੇ ਤੁਹਾਡੀਆਂ ਝੋਲੀ 'ਚ ਪਾਈ ਜਾਂਦਾ। ਔਰ ਇਹ ਵੀਡੀਓ ਸਦਾ ਚੱਲਦੇ ਰਹਿਣਗੇ, ਆਪਾਂ ਸਾਰਿਆਂ ਨੇ ਨਿਕਲ ਜਾਣਾ ਇਸ ਦੁਨੀਆ ਦੇ ਵਿੱਚੋਂ। ਦੁਨੀਆ ਆਪਣੇ ਤੋਂ ਪਹਿਲਾਂ ਬੜੀ ਸਵਾਦ ਲੈਂਦੀ ਸੀ, ਦੁਨੀਆ ਆਪਣੇ ਤੋਂ ਬਾਅਦ ਵੀ ਬੜੇ ਸਵਾਦ ਲਊਗੀ। ਕਿਉਂ ਨਾ ਪ੍ਰੈਜ਼ੈਂਟ ਜ਼ਿੰਦਗੀ ਦਾ ਸਵਾਦ ਲਿਆ ਜਾਵੇ। ਮੌਜਾਂ ਕਰਿਆ ਕਰੋ, ਖੁਸ਼ ਰਿਹਾ ਕਰੋ। ਸਤਿ ਸ੍ਰੀ ਅਕਾਲ ਜੀ, ਚੜ੍ਹਦੀ ਕਲਾ ਚ ਰਹੋ।
ਤਾਂ ਤੁਸੀਂ ਜਾਣਿਆ ਕਿ ਸਿਰਫ acidity ਹੀ ਨਹੀਂ, pet gas ਹੀ ਨਹੀਂ, ਡਾਈਜੈਸ਼ਨ ਹੀ ਨਹੀਂ, ਸਾਡੇ ਸਿਹਤ ਨਾਲ ਜੁੜੀਆਂ ਢੇਰ ਸਾਰੀਆਂ ਬਿਮਾਰੀਆਂ ਦੇ ਵਿੱਚ ਜੋ ਹੈ ਇਹ ਫਾਰਮੂਲਾ, ਯਾਨੀ ਕਿ ਅਗਰ ਅਸੀਂ ਖੁੱਲ੍ਹ ਕੇ ਗੱਲ ਕਰੀਏ, ਜੀਰਾ, ਅਜਵਾਇਨ, ਸੌਂਫ ਤੇ ਕਲੌਂਜੀ ਸਾਡੀ ਮਦਦ ਕਰ ਸਕਦੇ ਨੇ। ਸੋ ਤੁਸੀਂ ਇਹ ਜੋ ਇਸਦਾ ਅਰਕ ਹੈ ਜਿਸ ਦੀ ਗੱਲ ਕੀਤੀ ਹੈ Subhash Goyal ਜੀ ਨੇ, ਅਰਕ ਵੀ ਤੁਸੀਂ ਮੰਗਵਾਉਣਾ ਚਾਹੋ ਤਾਂ ਮੰਗਵਾ ਸਕਦੇ ਹੋ। ਜਿਹੜਾ ਨੰਬਰ ਲਗਾਤਾਰ ਵੀਡੀਓ ਦੇ ਵਿੱਚ ਡਿਸਪਲੇ ਹੈ, ਇਸ ਉੱਪਰ ਕਾਲ ਕਰਕੇ ਵੀ ਮੰਗਵਾ ਸਕਦੇ ਹੋ, ਜਾਂ ਫਿਰ ਜਿਹੜੀ ਵੈਬਸਾਈਟ ਹੈ W W W dot vaidban dot com, ਇਸ ਉੱਪਰ ਵੀ ਜਾਓ ਅਤੇ ਆਨਲਾਈਨ ਵੀ ਤੁਸੀਂ ਇਹ ਪ੍ਰੋਡਕਟ ਹੈ ਜੋ ਮੰਗਵਾ ਜ਼ਰੂਰ ਸਕਦੇ ਹੋ। ਸੋ ਵੀਡੀਓ ਚੰਗੀ ਲੱਗੀ ਹੈ ਤਾਂ ਇਸ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦੇਣਾ। ਪੇਜ ਨੂੰ ਹਾਲੇ ਤੱਕ ਫੋਲੋ ਨਹੀਂ ਕੀਤਾ ਹੈ, ਫਟਾਫਟ ਫੋਲੋ ਕਰ ਦਿਓ। YouTube channel Health Advice with Harjot Kaur ਨੂੰ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਫਟਾਫਟ ਸਬਸਕ੍ਰਾਈਬ ਵੀ ਕਰ ਦਿਓ। ਮਿਲਾਂਗੇ ਜਲਦੀ ਹੀ ਸਿਹਤ ਨਾਲ ਜੁੜੀ ਹੋਰ ਖਾਸ ਜਾਣਕਾਰੀ ਦੇ ਨਾਲ। ਫਿਲਹਾਲ ਲਈ ਦਿਓ ਜੀ ਇਜਾਜ਼ਤ, ਸਤਿ ਸ਼੍ਰੀ ਅਕਾਲ।